khadursahib ਤੋਂ bhai amritpal singh khalsa ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਦੋਸਤੋ, ਬਹੁਤ ਸਾਰੇ ਲੀਡਰਾਂ ਵੱਲੋਂ ਜਿਹੜਾ ਜ਼ੋਰ ਲਾਇਆ ਗਿਆ ਵੀ amritpal singh khalsa ਜਿੱਤੇ ਨਾ, ਪਰ ਦੋਸਤੋ amritpal singh khalsa ਨੇ khadur sahib ਤੋਂ ਇੱਕ ਵੱਡਾ ਇਤਿਹਾਸ ਰਚ ਦਿੱਤਾ ਹੈ। ਤੇ ਦੋਸਤੋ, ਸਵਾਲ ਇਹ ਪੈਦਾ ਹੁੰਦਾ ਹੈ ਵੀ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚੋਂ ਕਦੋਂ ਬਾਹਰ ਆਵੇਗਾ, ਤੇ ਨਾਲ ਹੀ ਗੱਲ ਕਰਾਂਗੇ ਵੀ ਅੰਮ੍ਰਿਤਪਾਲ ਸਿੰਘ ਦੀ ਜੋ ਵਾਈਫ ਹੈ, ਉਹਨਾਂ ਦੀ ਪਤਨੀ ਆ, ਉਹ ਜਿੱਤ ਤੇ ਜਿਹੜਾ ਕੀ ਬੋਲੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ amritpal singh khalsa jail ਤੋਂ ਬਾਹਰ ਕਦੋਂ ਆਵੇਗਾ। ਇੱਕ ਵਾਰ ਵੋਟਾਂ ਪਈਆਂ ਸੀ, ਸਿਮਰਨਜੀਤ ਸਿੰਘ ਮਾਨ ਜੋ ਜੇਲ੍ਹ ਦੇ ਅੰਦਰ ਖੜੇ ਹੋਏ ਸੀ, ਉਦੋਂ ਉਹ ਐਮਪੀ ਬਣੇ ਸੀ, ਤਾਂ ਜਿਹੜਾ ਜੇਲ੍ਹ ਤੋਂ ਬਾਹਰ ਆ ਗਏ ਸੀ। ਤਾਂ ਦੋਸਤੋ, ਹੁਣ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ। ਅੰਮ੍ਰਿਤਪਾਲ ਸਿੰਘ ਉੱਪਰ ਐਨਐਸਏ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਜੇਲ੍ਹ ਵਿੱਚ ਰਹਿੰਦਾ ਹੀ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਐਮਪੀ ਦੀ ਚੋਣ ਲੜੀ ਤੇ ਤਕਰੀਬਨ ਲੱਖ ਤੋਂ ਵੱਧ ਵੋਟਾਂ ਤੇ ਜਿਹੜੀ ਜਿੱਤ ਹਾਸਲ ਕੀਤੀ। ਤਾਂ ਦੋਸਤੋ, ਗੱਲ ਕਰੀਏ ਬਾਹਰ ਆਉਣ ਦੀ, ਤਾਂ ਕੁਛ ਹਫ਼ਤਿਆਂ ਦੇ ਵਿੱਚ ਜਾਂ ਕੁਛ ਦਿਨਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆ ਸਕਦੇ ਨੇ, ਕਿਉਂਕਿ ਦੋਸਤੋ ਹੁਣ ਐਮਪੀ ਬਣ ਗਏ ਨੇ ਤੇ ਉਹਨਾਂ ਨੂੰ ਜਿਹੜਾ ਸਰਕਾਰ ਨੂੰ ਬਾਹਰ ਕੱਢਣਾ ਹੀ ਪੈਣਾ। ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਸਹੁੰ ਚੱਕੀ ਜਾਵੇਗੀ, ਸਹੁੰ ਚੁੱਕ ਸਮਾਗਮ 'ਚ ਜਿਹੜਾ ਬਾਹਰ ਆ ਸਕਦੇ ਨੇ। ਤਾਂ ਗੱਲ ਕਰੀਏ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਵਾਈਫ ਦੀ। ਦੋਸਤੋ, ਕੁਝ ਟਾਈਮ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵਿਆਹ ਕਰਨਦੀਪ ਕੌਰ ਦੇ ਨਾਲ ਹੋਇਆ ਸੀ ਤੇ ਉਸ ਤੋਂ ਬਾਅਦ ਐਨਐਸਏ ਲੱਗਣ ਤੋਂ ਬਾਅਦ bhai amritpal singh khalsa jail ਵਿੱਚ ਚਲੇ ਜਾਂਦੇ ਆ ਤੇ ਦੋਸਤੋ ਉੱਥੋਂ ਚੋਣ ਲੜ ਕੇ ਜਿੱਤਦੇ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਵਾਈਫ ਕਰਨਦੀਪ ਕੌਰ ਲੋਕਾਂ ਦਾ, ਸਮੁੱਚੇ ਪੰਜਾਬੀਆਂ ਦਾ ਬਹੁਤ ਵੱਡਾ ਧੰਨਵਾਦ ਕਰਦੀ ਆ ਕਿ ਤੁਸੀਂ ਸਾਨੂੰ ਐਮਪੀ ਬਣਾ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਤੁਸੀਂ ਸੀਟ ਤੋਂ ਜਿਤਾ ਦਿੱਤਾ ਤੇ ਹੱਕ ਸੱਚ ਦਾ ਜਿਹੜਾ ਸਾਥ ਦਿੱਤਾ। ਹੁਣ ਬਹੁਤ ਜਲਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਤੋਂ ਬਾਹਰ ਆਉਣਗੇ ਤੇ khadur sahib ਦੇ ਲੋਕਾਂ ਦਾ ਧੰਨਵਾਦ ਕਰਨਗੇ। ਤੇ ਦੋਸਤੋ, ਉਸ ਤੋਂ ਬਾਅਦ ਜਿਹੜਾ ਸਹੁੰ ਚੁੱਕ ਸਮਾਗਮ ਹੋਊਗਾ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਸਹੁੰ ਚੱਕਣਗੇ ਤੇ ਉਦੋਂ ਬਾਅਦ ਲੋਕਾਂ ਦੇ, khadur sahib ਦੇ ਲੋਕਾਂ ਦੇ ਜਿਹੜੇ ਮੁੱਦੇ ਚੱਕਣਗੇ ਪਾਰਲੀਮੈਂਟ ਦੇ ਵਿੱਚ। ਦੋਸਤੋ, ਗੱਲ ਕਰੀਏ ਤਕਰੀਬਨ ਇੱਕ ਲੱਖ ਤੋਂ ਵੱਧ ਵੋਟਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਜਿੱਤੇ ਨੇ ਤੇ ਉਧਰ ਫਰੀਦਕੋਟ ਸਰਬਜੀਤ ਸਿੰਘ ਜੀ ਵੀ ਸੱਤਰ ਹਜ਼ਾਰ ਪਲੱਸ ਵੋਟਾਂ ਤੇ ਜਿਹੜੇ ਜਿੱਤੇ ਨੇ। ਤਾਂ ਦੋਏ ਦੋਸਤੋ ਜਿਹੜੇ ਪੰਥਕ ਆਗੂ ਖੜੇ ਹੋਏ ਸੀਗੇ, ਆਪਾਂ ਕਹਿ ਦਈਏ ਵੀ ਹੈ ਨਾ, ਦੋਵੇਂ ਹੀ ਜਿਹੜੇ ਆਜ਼ਾਦ ਖੜੇ ਹੋਏ ਸੀ ਤੇ ਵੱਡੀ ਲੀਡ ਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਗੱਲ ਕਰੀਏ ਦੋਸਤੋ, ਕਾਂਗਰਸ ਪੰਜਾਬ ਵਿੱਚ ਸੱਤ ਸੀਟਾਂ ਲੈ ਕੇ ਗਈ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਰਦੀ ਸੀ, ਉਸ ਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ ਤੇ ਇੱਕ ਸੀਟ ਹੈ ਜਿਹੜੀ ਅਕਾਲੀ ਦਲ ਦੀ ਝੋਲੀ ਪੈ ਗਈ ਹੈ ਬਠਿੰਡੇ ਤੋਂ। ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਦੀ, ਉਹਨਾਂ ਨੇ ਵੀ ਲੋਕਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਤੇ ਛੇ ਜੂਨ ਤੱਕ ਜਿਹੜਾ ਕੋਈ ਵੀ ਜਸ਼ਨ ਨਾ ਮਨਾਉਣ ਦਾ ਆ ਲੋਕਾਂ ਨੂੰ ਅਪੀਲ ਕੀਤੀ ਹੈ, ਕਿਉਂਕਿ ਛੇ ਜੂਨ ਤੱਕ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਦੋਸਤੋ, ਉੱਨੀ ਸੌ ਚੁਰਾਸੀ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।